ਬੈਕ ਟੂ ਕੰਮ ਚਲੋ ਸਰ ਅੱਜ ਕੱਲ ਮਿਤੀ 23 ਜਨਵਰੀ 2025 ਨੂੰ ਸਾਡੇ ਪੁਲਿਸ ਸਟੇਸ਼ਨ ਹਨਮੂਨਤ ਨੂੰ ਪੁਲਿਸ ਟੀਮ ਨੂੰ ਇੱਕ ਸਫਲਤਾ ਹਾਸਲ ਹੋਈ ਹੈ ਜੋ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਪ੍ਰਸ਼ਾਸਨ ਵੱਲੋਂ ਅਤੇ ਸਾਡੇ ਸੀਨੀਅਰ ਆਫੀਸਰਸ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਤਾਸ਼ਿੰਦਰ ਚਾਹਲ ਜੀ ਤੇ ਸਾਡੇ ਡੀਐਸਪੀ ਮਾਨਕ ਸਰਦਾਰ ਗੁਰਿੰਦਰ ਸਿੰਘ ਬਲਸਾਹ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਇੱਕ ਮਹੀਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ ਇਹਦੇ ਇਸੇ ਦੀ ਲੜੀ ਦੇ ਵਿੱਚ ਸਾਨੂੰ ਇੱਕ ਕਾਮਯਾਬੀ ਮਿਲੇ ਕਿ ਜਦੋਂ ਅਸੀਂ ਰਾਤ ਵੇਲੇ ਸਾਡੇ ਕੋਲ ਮੁਖਬਰੀ ਆਈ ਕਿ ਦੋ ਨੌਜਵਾਨ ਦੋ ਨੌਜਵਾਨ ਜਾਠਲ ਸਾਈਡ ਤੋਂ ਆਉਂਦੇ ਹੋਏ ਮੂਹਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਨਸ਼ਾ ਨਸ਼ੀਲੀ ਗੋਲੀਆਂ ਸਪਲਾਈ ਕਰਨ ਦਾ ਕੰਮ ਕਰਦੇ ਹਨ ਉਹਨਾਂ ਨੂੰ ਕਾਬੂ ਕਰਨ ਲਈ ਸਾਡੀ ਇਮੀਡੀਏਟਲੀ ਟੀਮ ਦਾ ਗਠਨ ਕੀਤਾ ਗਿਆ ਤੇ ਪੁਲਿਸ ਪਾਰਟੀ ਵੱਲੋਂ ਉਹਨਾਂ ਦੋਨਾਂ ਨੂੰ 15 ਰੋਡ ਸੂਏ ਗੋਲ ਕਾਬੂ ਕੀਤਾ ਗਿਆ ਔਰ ਉਹਨਾਂ ਕੋਲੋਂ ਅਸੀਂ ਤਕਰੀਬਨ 2000 ਗੋਲੀਆਂ ਬਰਾਮਦ ਕੀਤੀਆਂ ਨਸ਼ੀਲੀ ਗੋਲੀਆਂ ਜਿਸ ਤੋਂ ਬਾਅਦ ਬਰਾਮਦ ਕਰਨ ਤੋਂ ਬਾਅਦ ਇਹਨਾਂ ਦੇ ਖਿਲਾਫ ਬੰਦਾ ਕਾਨੂੰਨੀ ਕਾਰਵਾਈ ਜਮ ਵਿੱਚ ਲਿਆਉਂਦੇ ਹੋਏ ਮਕਦਮਾ ਨੰਬਰ 83 ਮਿਤੀ 23/4/2025 ਅਧੀਨ ਦਾ ਨੰਬਰ 22485 ਅਸੀਂ ਦਰਜ ਰਜਿਸਟਰ ਕੀਤਾ ਸਰ ਪਹਿਲਾਂ ਵੀ ਉਹ ਕਦਮੇ ਦਰਜ ਹੈ ਕੋਈ ਇਹਨਾਂ ਤੇ ਨਹੀਂ ਇਹਨਾਂ ਦੇ ਪਹਿਲਾਂ ਐਜ਼ ਆਫ ਨਾਓ ਹੁਣ ਟਿੱਕਾ ਨਹੀਂ ਹੈ ਪਰ ਇਹ ਤਰਤੀਜ ਦਾ 파ਰਟ ਹੈ ਜੇ ਕੋਈ ਹੋਇਆ ਹੋਇਆ ਹੈ ਜੀ ਗੱਲ ਸਾਹਮਣੇ ਆਈ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਸਾਰੇ ਪਿੱਛੋਂ ਕਿੱਥੋਂ ਲੈ ਕੇ ਆਂਦੀ ਸੀ ਗੁਰੀਆਂ ਪਤ ਲੱਗੇ ਇਹ ਹਲੇ ਜੀ ਦੇਖੋ ਪਰਤਾਲ ਦਾ ਵਿਸ਼ਾ ਇਹ ਅਸੀਂ ਇਹਨਾਂ ਨੂੰ ਕੱਲ੍ਹ ਰਾਤ ਨੂੰ ਭੋੜਿਆ ਤੇ ਅੱਜ ਇਹਨਾਂ ਨੂੰ ਪੇਸ਼ ਕਰਾਂਗੇ ਜੀ ਮਾਨਯੋਗ ਦਾਲ ਤੇ ਇਸ ਤੋਂ ਬਾਅਦ ਅਸੀਂ ਜਿਹੜੀ ਪਰਤਾਲ ਦੇ ਵਿੱਚ ਵਕ ਵਕ ਜਿਹੜੇ ਵੀ ਗੱਲਾਂ ਸਾਹਮਣੇ ਆਂਦੀਆਂ ਉਹ ਤੁਹਾਨੂੰ ਸ਼ੇਅਰ ਕਰਾਂਗੀ